ਆ ਜਿਹੜੀਆਂ ਆਜ਼ਾਦੀਆਂ ਮਿਲੀਆਂ ਕਿਤੇ ਕੋਈ ਰਿਓੜੀਆਂ ਪੱਟੇ ਜਾਂ ਕੋਈ ਭੀਖ ਮੰਗ ਕੇ ਨਹੀਂ ਮਿਲੀਆਂ ਬਹੁਤ ਵੱਡੀ ਵੱਡੀ ਕੀਮਤ ਚਕਾਉਣੀ ਪੈ ਗਈ ਸਾਨੂੰ ਆਜ਼ਾਦੀ ਦੀ ਪਹਿਲਾਂ ਤਾਂ ਸਾਨੂੰ ਹੀਰਿਆਂ ਵਰਗੇ ਪੁੱਤ ਗੋਣੇ ਪੈ ਗਏ ਫਿਰ ਜਿਸ ਦਿਨ ਆਜ਼ਾਦੀ ਆਈ ਦੇਸ਼ ਦੀ ਵੰਡ ਹੋਈ ਜਿਹਨੂੰ ਆਪਾਂ ਹੱਲੇ ਕਹਿੰਦੇ ਨੇ ਹੱਲੇ 10 ਲੱਖ ਬੰਦਾ ਮਰ ਗਿਆ ਜੀ 10 ਲੱਖ ਇੱਧਰੋਂ ਟ੍ਰੇਨਾਂ ਲਹੂ ਦੀਆਂ ਭਰੀਆਂ ਉਧਰੋਂ ਟ੍ਰੇਨਾਂ ਲਹੂ ਦੀਆਂ ਭਰੀਆਂ ਮਰੇ ਕੌਣ ਆਪਣੇ ਭੂਆ ਫੁੱਫੜ ਆਪਣੇ ਨਾਨਾ ਨਾਨੀ ਇਸੇ ਕਰਕੇ ਮੈਂ ਕਹਿਣਾ ਹੁੰਨਾ ਆ ਦੂਜਿਆਂ ਨੂੰ ਕਿ ਭਾਈ ਸਾਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਨਾ ਬੰਡਿਆ ਕਰੋ ਸਾਨੂੰ ਪਤਾ ਹੈ ਆਜ਼ਾਦੀ ਸਾਨੂੰ ਕਿਹੜੇ ਪਾਪ ਪਈ ਹੈ ਸਾਨੂੰ ਮਨਾਉਣ ਦਾ ਹੱਕ ਹੈ ਦੇਸ਼ ਅਸੀਂ ਲੈ ਕੇ ਦਿੱਤਾ ਸਹੀ ਬਿਆਸੰਪਗ ਸਿੰਘ ਨੂੰ ਕਦੇ ਵੀ ਚਿੰਤਾ ਨਹੀਂ ਸੀ ਇਸ ਗੱਲ ਦੀ ਕਿ ਯਾਦੀ ਆਊਗੀ ਜਾਂ ਨਾ ਉਹਨਾਂ ਨੂੰ ਇਸ ਗੱਲ ਦੀ ਬਹੁਤ ਚਿੰਤਾ ਸੀ ਕਿ ਯਾਦੀ ਤੋਂ ਬਾਅਦ ਮੁਲਕ ਕਿਹੜੇ ਹੱਥਾਂ ਜਾਊਗਾ ਕਿਤੇ ਆ ਚਿੱਟੇ ਅੰਗਰੇਜ਼ਾਂ ਤੋਂ ਛੁੱਟ ਕੇ ਕਾਲੇ ਅੰਗਰੇਜ਼ਾਂ ਕੋਲ ਨਾ ਚਲਾ ਜਾਵੇ ਉਹੀ ਗੱਲ ਸਹੀ ਹੋਗੀ 75 ਸਾਲ ਹੋ ਗਏ ਆ ਖੜੇ ਆ ਉੱਥੇ ਆ ਖੜੇ ਆ ਉੱਥੇ ਹੁਣ ਉਧਰ ਨੂੰ ਜਾਣੇ ਆ ਪਹਿਲਾਂ ਉਹਨਾਂ ਨੂੰ ਕੱਢਣ ਨੂੰ ਮਰੀ ਗਏ ਆ ਹੁਣ 40 40 ਲੱਖ ਦੇ ਕੇ ਮਾਂ ਦੀਆਂ ਬਾਲੀਆਂ ਵੇਚ ਕੇ ਜ਼ਮੀਨਾਂ ਵੇਚ ਕੇ ਲੋ ਆ ਇੰਗਲੈਂਡ ਵਰ ਪੀ ਜਾ ਪਹਿਲਾਂ ਇੰਗਲੈਂਡ ਵਾਲਿਆਂ ਨੂੰ ਕੱਢਣ ਵਾਸਤੇ ਮਰੀ ਗਏ ਆ ਵਿਜੇ ਇੰਨੇ ਚੰਗੇ ਸੀ ਇੱਥੇ ਹੀ ਰੱਖ ਲੈਂਦੇ ਉਹਨਾਂ ਨੂੰ ਫਿਰ ਭਾਗੇ ਸਿੰਘੂਰੀ ਵੀ 90 90 ਸਾਲ ਦੀ ਜ਼ਿੰਦਗੀ ਜਿਉ ਲੈਂਦੇ ਜੀ ਉਹ ਦੁਨੀਆ ਚੰਨ ਤੇ ਚੜ ਗਈ ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਸਾਥੋਂ ਸੀਵਰੇ ਦੇ ਟੱਕਣ ਨਹੀਂ ਪੂਰੇ ਹੋ ਰਹੇ ਅਸੀਂ ਟੋਪਿਆਂ ਤੇ ਖੜੇ ਹਾਂ ਅਜੇ ਸ਼ਮਸ਼ਾਨ ਘਾਟਦੇ ਗੰਦਾ ਤਾਂ ਚੱਕੜੀਆਂ ਅਜੇ ਅਸੀਂ ਤਾਂ ਇੱਥੇ ਹੀ ਖੜਾ ਰੱਖਿਆ ਹੋਰ ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਜੀ ਆਹ ਜਿਹੜੀਆਂ ਆਜ਼ਾਦੀਆਂ ਮਿਲੀਆਂ ਕਿਤੇ ਕੋਈ ਰਿਓੜੀਆਂ ਪੱਟੇ ਜਾਂ ਕੋਈ ਭੀਖ ਮੰਗ ਕੇ ਨਹੀਂ ਮਿਲੀਆਂ ਬਹੁਤ ਵੱਡੀ ਵੱਡੀ ਕੀਮਤ ਚਕਾਉਣੀ ਪੈ ਗਈ ਸਾਨੂੰ ਆਜ਼ਾਦੀ ਦੀ ਪਹਿਲਾਂ ਤਾਂ ਸਾਨੂੰ ਹੀਰਿਆਂ ਵਰਗੇ ਪੁੱਤ ਗੋਣੇ ਪੈ ਗਏ ਫਿਰ ਜਿਸ ਦਿਨ ਆਜ਼ਾਦੀ ਆਈ ਦੇਸ਼ ਦੀ ਵੰਡ ਹੋਈ ਜਿਹਨੂੰ ਆਪਾਂ ਹੱਲੇ ਕਹਿੰਦੇ ਨੇ ਹੱਲੇ 10 ਲੱਖ ਬੰਦਾ ਮਰ ਗਿਆ ਜੀ 10 ਲੱਖ ਇਧਰੋਂ ਟ੍ਰੇਨਾਂ ਲਹੂ ਦੀਆਂ ਭਰੀਆਂ ਉਧਰੋਂ ਟ੍ਰੇਨਾਂ ਲਹੂ ਦੀਆਂ ਭਰੀਆਂ ਮਰੇ ਕੌਣ ਆਪਣੇ ਭੂਆ ਫੁੱਫੜ ਆਪਣੇ ਨਾਨਾ ਨਾਨੀ ਐਸੇ ਕਰਕੇ ਮੈਂ ਕਹਿਣਾ ਹੁੰਨਾ ਆ ਦੂਜਿਆਂ ਨੂੰ ਕਿ ਭਾਈ ਸਾਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਨਾ ਬੰਦਿਆ ਕਰੋ ਸਾਨੂੰ ਪਤਾ ਹੈ ਯਾਦੀ ਸਾਨੂੰ ਕਿਹੜੇ ਪਾਪ ਪਈ ਹੈ ਸਾਨੂੰ ਮਨਾਉਣ ਦਾ ਹੱਕ ਹੈ ਦੇਸ਼ ਅਸੀਂ ਲੈ ਕੇ ਦਿੱਤਾ ਸੇਈ ਬਿਆਜੰਪਾ ਸਿੰਘ ਨੂੰ ਕਦੇ ਵੀ ਚਿੰਤਾ ਨਹੀਂ ਸੀ ਇਸ ਗੱਲ ਦੀ ਕਿ ਯਾਦੀ ਆਊਗੀ ਜਾਂ ਨਾ ਉਹਨਾਂ ਨੂੰ ਇਸ ਗੱਲ ਦੀ ਬਹੁਤ ਚਿੰਤਾ ਸੀ ਕਿ ਯਾਦੀ ਤੋਂ ਬਾਅਦ ਮੁਲਕ ਕਿਹੜੇ ਹੱਥਾਂ ਜਾਊਗਾ ਕਿਤੇ ਅਚਿੱਟੇ ਅੰਗਰੇਜ਼ਾਂ ਤੋਂ ਛੁੱਟ ਕੇ ਕਾਲੇ ਅੰਗਰੇਜ਼ਾਂ ਕੋਲ ਨਾ ਚਲਾ ਜਾਵੇ ਉਹੀ ਗੱਲ ਸਹੀ ਹੋਗੀ 75 ਸਾਲ ਹੋ ਗਏ ਆ ਖੜੇਆਂ ਉੱਥੀ ਆ ਖੜੇਆਂ ਉੱਥੀ ਹੁਣ ਉਧਰ ਨੂੰ ਜਾਣੇ ਆ ਪਹਿਲਾਂ ਉਹਨਾਂ ਨੂੰ ਕੱਢਣ ਨੂੰ ਮਰੀ ਗਏ ਆ ਹੁਣ 40 40 ਲੱਖ ਦੇ ਕੇ ਮਾਂ ਦੀਆਂ ਵਾਲੀਆਂ ਵੇਚ ਕੇ ਜ਼ਮੀਨਾਂ ਵੇਚ ਕੇ ਲੋ ਆਂ ਇੰਗਲੈਂਡ ਵਰ ਪੀ ਜਾ ਪਹਿਲਾਂ ਇੰਗਲੈਂਡ ਵਾਲਿਆਂ ਨੂੰ ਕੱਢਣ ਵਾਸਤੇ ਮਰੀ ਗਏ ਆ ਵਿਜੇ ਇੰਨੇ ਚੰਗੇ ਸੀ ਇੱਥੇ ਹੀ ਰੱਖ ਲੈਂਦੇ ਉਹਨਾਂ ਨੂੰ ਕਿਰਪਾ ਕੇ ਸਿੰਘੂਰੀ ਵੀ 90 90 ਸਾਲ ਦੀ ਜ਼ਿੰਦਗੀ ਜਿਉ ਲੰਦੇ ਜੀ ਉਹ ਦੁਨੀਆ ਚੰਨ ਤੇ ਚੜ ਗਈ ਅਮਰੀਕਾ ਵਾਲੇ ਮੰਗਲ ਗਰੇ ਤੇ ਪਲਾਟ ਕੱਟਣ ਨੂੰ ਫਿਰਦੇ ਆ ਸਾਥੋਂ ਸੀਵਰੇ ਦੇ ਟੱਕਣ ਨਹੀਂ ਪੂਰੇ ਹੋ ਰਹੇ ਅਸੀਂ ਟੋਪਿਆਂ ਤੇ ਖੜੇ ਆ ਹਜੇ ਸ਼ਮਸ਼ਾਨ ਘਾੜਦੇ ਆ ਗੰਦਾ ਤਾਂ ਚੱਕਣੀਆਂ ਹਜੇ ਅਸੀਂ ਤਾਂ ਇੱਥੇ ਹੀ ਖੜਾ ਰੱਖਿਆ ਹੋਰ ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਜੀ